We also welcome our new Deputy Commissioner, Sandeep Rishi. आइए प्लीज, प्लीज आइए, आइए, आइए। ये आपकी चेयर है जी। Sangrur ਦੇ ਨਿਵਾਸੀ ਜਿੰਨਾ ਪਿਆਰ ਮੈਨੂੰ ਦਿੱਤਾ ਹੈ, ਸਪੋਰਟ ਦਿੱਤਾ ਹੈ, ਮੀਡੀਆ ਦੇ ਸਾਥੀ ਵੀ ਹੈ, ਜਿੰਨਾ ਪਿਆਰ ਦਿੱਤਾ ਹੈ ਉਨਾ ਹੀ ਆਪਣੇ ਨਵੇਂ ਡੀਸੀ ਸਾਹਿਬ ਸੰਦੀਪ ਜੀ ਨੂੰ ਦੇਣ। And I am hopeful that he will do far, far, far better work than what I have done. And ਤੁਹਾਡੇ ਸਾਰੇ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੇ ਇੰਨੇ ਸਾਰੇ ਬੰਦੇ ਆਏ ਐਂਡ ਮੈਂ ਰਿਣੀ ਰਵਾਂਗਾ ਕਿ ਇੰਨਾ ਪਿਆਰ ਮੈਨੂੰ ਸੰਗਰੂਰ 'ਚ ਮਿਲਿਆ। Thank you. बहुत अच्छी है, सब बहुत अच्छी है, अच्छाई और अच्छी, ਠੀਕ ਹੈ, thank you. Lucky ਕਹਿ ਰਿਹਾ ਫੋਟੋ ਖਿਚਾਣੀ ਹੈ। ਆ ਜਾ, ਆ ਜਾ।
Sangrur ਦੇ DC Jatinder Jorwal ਨੂੰ ਸ਼ਾਨਦਾਰ ਵਿਦਾਇਗੀ ਦਿੱਤੀ ਗਈ ਹੈ। ਇਸ ਮੌਕੇ ਉਹਨਾਂ ਦੇ ਪ੍ਰਸ਼ਾਸਨਿਕ ਕਰਮਚਾਰੀ ਅਤੇ ਸੰਗਰੂਰ ਜ਼ਿਲ੍ਹੇ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ ਤੇ ਉਹਨਾਂ ਨੂੰ ਇੱਕ ਸ਼ਾਨਦਾਰ ਤੇ ਖੁਸ਼ਨੁਮਾ ਮਾਹੌਲ ਦੇ ਵਿੱਚ ਵਿਦਾਇਗੀ ਦਿੱਤੀ ਹੈ। ਪਰ ਇਸ ਮੌਕੇ ਜਤਿੰਦਰ ਜੋਰਵਾਲ ਡਿਪਟੀ ਕਮਿਸ਼ਨਰ, ਜੋ ਕਿ ਹੁਣ ਸੰਗਰੂਰ ਤੋਂ ਬਦਲ ਕੇ ਕਿਸੇ ਹੋਰ ਨਵੀਂ ਜਗ੍ਹਾ ਚਲੇ ਗਏ ਨੇ, ਉਹ ਕਾਫੀ ਭਾਵੁਕ ਨਜ਼ਰ ਆਏ ਨੇ।
ਇਹ ਬਹੁਤ ਹੀ ਇਮੋਸ਼ਨਲ ਟਾਈਮ ਹੈ ਇਸ ਵੇਲੇ, ਯਾਨੀ ਕਿ ਸੰਗਰੂਰ ਦੇ ਵਿੱਚ ਮੇਰਾ ਲਗਭਗ 2.5 ਸਾਲ ਦਾ ਕਰੀਅਰ ਮੈਂ ਇੱਥੇ ਐਸ ਡਿਪਟੀ ਕਮਿਸ਼ਨਰ ਸਰਵ ਕੀਤਾ ਹੈ। ਰੱਬ ਦੇ ਮੂਹਰੇ ਇੱਕੋ ਹੀ ਅਰਦਾਸ ਸੀਗੀ ਕਿ ਕਦੇ ਕਿਸੇ ਦੇ ਨਾਲ ਗਲਤ ਨਾ ਹੋਵੇ ਤੇ ਆਪਣੀ ਨੌਕਰੀ ਜਿਹੜੀ ਪੂਰੀ ਇਮਾਨਦਾਰੀ ਨਾਲ ਨਿਭਾਵਾਂ। ਤੇ ਮੈਂ ਆਸ ਕਰਦਾ ਕਿ ਸੰਗਰੂਰ ਦੇ ਲੋਕਾਂ ਦੀ ਜਿਹੜੀ ਅਪੇਖਿਆ ਸੀਗੀ, ਸਰਕਾਰ ਦੀ ਜਿਹੜੀ ਅਪੇਖਿਆ ਸੀਗੀ, ਉਸ ਤੇ ਮੈਂ ਖਰਾ ਉਤਰਿਆ ਤੇ ਅੱਜ ਮੈਂ ਇੱਥੇ ਆਪਣਾ ਚਾਰਜ ਛੱਡਿਆ ਹੈ ਤੇ ਹੁਣ ਮੈਂ ਮੇਰੀ ਨਵੀਂ ਪੋਸਟਿੰਗ ਜਿੱਥੇ ਹੋਈ ਹੈ ਮੈਂ ਉੱਥੇ ਜਾ ਰਿਹਾ ਜੀ। ਅਧਿਕਾਰੀ ਘੱਟ, ਇੱਥੇ ਲੋਕੀ ਜ਼ਿਆਦਾ ਨੇ, ਆਪਣੇ ਪਿਆਰ ਹੈ ਲੋਕਾਂ ਦਾ। ਜਿਹੜੇ ਸੰਗਰੂਰ ਦੇ ਲੋਕੀ ਜਦੋਂ ਕੰਮ ਕਰਦੇ ਆ ਆਪਾਂ, ਇੰਨੇ ਚੰਗੇ ਲੋਕੀ ਹੈਗੇ ਇੱਥੇ ਔਰ ਦਿਲੋਂ ਪਿਆਰ ਕਰਦੇ ਆ। ਆਪਾਂ ਜਦੋਂ ਅੱਛਾ ਕੰਮ ਕਰੀਏ, ਚੰਗਾ ਕੰਮ ਕਰੀਏ ਤੇ ਲੋਕੀ ਉਸ ਤੋਂ ਹੀ ਵੱਧ ਸਾਨੂੰ ਪਿਆਰ ਦਿੰਦੇ ਆ, ਉਹ ਦਿਸ ਰਿਹਾ ਅੱਜ ਮੈਨੂੰ। ਤੇ ਇਹੀ ਆਪਣੀ ਕਮਾਈ ਹੈ ਨੌਕਰੀ ਦੀ ਔਰ ਇਹੀ ਆਪਣੀ ਕਮਾਈ ਹੈ ਇਸ ਵਧੀਆ ਜਿਹੜੀ IAS ਦੀ ਪੋਸਟ ਹੈ ਉਸ ਦੀ। Thank you.